ਨਾ ਇਹ ਘੱਟ ਆਣੇ ਨਾ ਵੱਧ ਆਣੇ। ਹੈ ਸਮਾਂ ਕਿਹੜਾ ਤੇ ਉਹ ਥਾਂ ਕਿਹੜੀ, ਕਿੱਥੇ ਹੋਵਾਂਗੇ ਅੰਤ ਸਮੇਂ ਕੋਈ ਨਹੀਂ ਜਾਣਦਾ। ਸਿਕੰਦਰ ਬਾਦਸ਼ਾਹ ਨੇ ਕਿਹਾ ਸੀ, ਮੈਨੂੰ ਲੈ ਚੱਲੋ, ਮੇਰੇ ਘਰ ਵਿੱਚ ਲੈ ਚੱਲੋ। ਵੈਦ ਕਹਿੰਦੇ, ਜੀ ਹਫ਼ਤਾ ਲੱਗੂਗਾ ਘਰੇ ਪਹੁੰਚਣ ਤੇ, ਤੇ ਤੇਰਾ ਤੇ ਬਿੰਦ ਦਾ ਭਰੋਸਾ ਨਹੀਂ। ਕਹਿੰਦੇ, ਹਫ਼ਤੇ ਵਾਸਤੇ ਕੋਈ ਖੇਚਲ ਕਰ ਲਓ। ਕਹਿੰਦੇ, ਜੀ ਨਹੀਂ ਹੋ ਸਕਦੀ। ਘਰੇ ਨਹੀਂ ਸੀ ਪਹੁੰਚਿਆ। ਹੈ ਸਮਾਂ ਕਿਹੜਾ ਤੇ ਉਹ ਥਾਂ ਕਿਹੜੀ, ਨਾ ਤੂੰ ਜਾਣੇ ਤੇ ਨਾ ਜੱਗ ਜਾਣੇ। ਜਿਹੜੇ ਜਿਸਮ ਦਾ ਬੰਦਿਆ ਤੂੰ ਮਾਣ ਕਰਦਾ, ਸੜ ਮਾਸ ਜਾਣਾ ਤੇ ਰੁੜ੍ਹ ਹੱਡ ਜਾਣੇ। ਓ ਲੱਖਾਂ ਜੋੜ ਲੈ ਪੌਂਡਾਂ ਤੇ ਡਾਲਰਾਂ ਨੂੰ, ਬਣ ਵਾਲਿਆ ਇੱਥੇ ਹੀ ਛੱਡ ਜਾਣੇ। ਮਿੱਟੀ ਹੋ ਕੇ ਮਿੱਟੀ ਦੀ ਔਕਾਤ ਪੁੱਛੇ, ਤੇ ਕਿਹੜੀ ਗੱਲ ਦਾ ਏ ਤੈਨੂੰ ਹੰਕਾਰ ਬੰਦੇ। ਬਾਹਲਾ ਮਾਣ ਏ ਜੇ ਤੈਨੂੰ ਕਿਸੇ ਗੱਲ ਦਾ, ਤੂੰ ਇੱਕ ਗੇੜਾ ਕਬਰਾਂ ਵਿੱਚ ਮਾਰ ਬੰਦੇ। ਤੇਰੇ ਵਰਗੇ ਉੱਥੇ ਲੱਖਾਂ ਹੀ ਸੁੱਤੇ ਪਏ ਨੇ, ਜਿਹੜੇ ਮਚਾਉਂਦੇ ਸੀ ਹਾਹਾਕਾਰ ਬੰਦੇ। ਨਾਮੋ ਨਿਸ਼ਾਨ ਵੀ ਉਹਨਾਂ ਦਾ ਲੱਭਦਾ ਨਹੀਂ, ਬਣੇ ਫਿਰਦੇ ਸੀ ਜੋ ਦੁਨੀਆ ਦੇ ਦਾਅਵੇਦਾਰ ਬੰਦੇ। ਇੱਥੇ ਜੋ ਵੀ ਸ਼ੈ ਬੰਦਿਆ, ਨਾ ਤੇਰੀ ਨਾ ਮੇਰੀ ਏ। ਇੱਥੇ ਜੋ ਵੀ ਸ਼ੈ ਬੰਦਿਆ, ਨਾ ਤੇਰੀ ਨਾ ਮੇਰੀ ਏ।
ਇੱਥੇ ਜੋ ਵੀ ਸ਼ੈ ਬੰਦਿਆ, ਨਾ ਤੇਰੀ ਨਾ ਮੇਰੀ ਏ। ਇੱਥੇ ਜੋ ਵੀ ਸ਼ੈ ਬੰਦਿਆ, ਨਾ ਤੇਰੀ ਨਾ ਮੇਰੀ ਏ।
ਤੇਰੇ ਤਨ ਦਾ ਗਹਿਣਾ ਜੋ ਇਹ ਮਿੱਟੀ ਦੀ ਢੇਰੀ ਏ। ਤੇਰੇ ਤਨ ਦਾ ਗਹਿਣਾ ਜੋ ਇਹ ਮਿੱਟੀ ਦੀ ਢੇਰੀ ਏ।
ਤੇਰੇ ਤਨ ਦਾ ਗਹਿਣਾ ਜੋ ਇਹ ਮਿੱਟੀ ਦੀ ਢੇਰੀ ਏ। ਤੇਰੇ ਤਨ ਦਾ ਗਹਿਣਾ ਜੋ ਇਹ ਮਿੱਟੀ ਦੀ ਢੇਰੀ ਏ।
ਇੱਥੇ ਅਕਲਾਂ ਵਾਲੇ ਵੀ ਬੇਅਕਲੇ ਹੋ ਜਾਂਦੇ।
ਇੱਥੇ ਅਕਲਾਂ ਵਾਲੇ ਵੀ ਬੇਅਕਲੇ ਹੋ ਜਾਂਦੇ।
ਸੋਹਣੀਆਂ ਸ਼ਕਲਾਂ ਵਾਲੇ ਵੀ ਬੇਸ਼ਕਲੇ ਹੋ ਜਾਂਦੇ।
ਸੋਹਣੀਆਂ ਸ਼ਕਲਾਂ ਵਾਲੇ ਵੀ ਬੇਸ਼ਕਲੇ ਹੋ ਜਾਂਦੇ।
ਤੈਥੋਂ ਸਾਰੇ ਡਰਦੇ ਨੇ, ਤੈਥੋਂ ਸਾਰੇ ਡਰਨਗੇ ਜੀ, ਬਸ ਤੇਰੇ ਮਰਨ ਦੀ ਦੇਰੀ ਏ। ਤੇਰੇ ਤਨ ਦਾ ਗਹਿਣਾ ਜੋ ਇਹ ਮਿੱਟੀ ਦੀ ਢੇਰੀ ਏ।
ਤੇਰੇ ਤਨ ਦਾ ਗਹਿਣਾ ਜੋ ਇਹ ਮਿੱਟੀ ਦੀ ਢੇਰੀ ਏ। ਤੇਰੇ ਤਨ ਦਾ ਗਹਿਣਾ
ਜੋ ਇਹ ਮਿੱਟੀ ਦੀ ਢੇਰੀ ਏ। ਮਾਟੀ ਸਿਉ ਮਾਟੀ ਰਲੀ, ਨਾਂਗਾ ਉੱਠ ਜਾਈ। ਬਾਬਾ ਕਬੀਰ ਸਾਹਿਬ ਜੀ ਇਸ ਮਿੱਟੀ ਬਾਰੇ, ਮਿੱਟੀ ਦੀ ਪੁੜੀ ਜਿਹਨੂੰ ਆਪਾਂ ਸਵਾਹ ਦੀ ਚੁੰਡੀ ਕਹਿ ਦਿੰਨੇ ਆ, ਉਹਦਾ ਬਚਨ ਲਿਖਿਆ ਇੱਕ। ਕਹਿੰਦੇ ਨੇ, ਕਬੀਰ ਧੂਰ ਸਕੇਲ ਕੇ। ਸਕੇਲ ਦਾ ਮਤਲਬ ਹੁੰਦਾ ਸਿੱਧਾ ਕਰਨਾ। ਇੱਕ ਕਾਗਜ਼ ਨੂੰ ਲੈ ਕੇ ਉਹਦੇ ਵਿੱਚ ਥੋੜੀ ਜਿਹੀ ਸਵਾਹ, ਰਾਖ, ਮਿੱਟੀ ਪਾ ਕੇ ਉਹਨੂੰ ਸਿੱਧਾ ਕਰਕੇ ਅੱਗੇ ਜਿਹੜੇ ਸੇਠ ਹੁੰਦੇ ਸੀ ਉਹ ਪੁੜੀ ਬੰਨ੍ਹ ਕੇ ਦਿੰਦੇ ਹੁੰਦੇ ਸੀ, ਪੈਕਿੰਗ ਨਹੀਂ ਆਉਂਦੀ ਸੀ ਕਿਸੇ ਵੀ ਚੀਜ਼ ਦੀ। ਤੇ ਬਾਬਾ ਕਬੀਰ ਸਾਹਿਬ ਕਹਿੰਦੇ, ਕਬੀਰਾ ਧੂਰ ਸਕੇਲ ਕੈ, ਧੂੜੀ ਨੂੰ ਕਾਗਜ਼ ਵਿੱਚ ਪਾ ਕੇ ਪੁਰੀਆ ਬਾਂਧੀ ਦੇਹ। ਜਦੋਂ ਅਰਥ ਕਰਦੇ ਆ ਨਾ ਬਾਣੀ ਦਾ, ਉਦੋਂ ਆਨੰਦ ਬਹੁਤ ਆਉਂਦਾ ਸੁਣਾਉਣ ਵਾਲੇ ਨੂੰ ਵੀ ਤੇ ਸੁਣਨ ਵਾਲੇ ਨੂੰ, ਕਿਉਂਕਿ ਬਾਣੀ ਚੋਂ ਆਨੰਦ ਰਸ ਉਦੋਂ ਆਊਗਾ ਜਦੋਂ ਸਮਝ ਆਊਗੀ। ਕਬੀਰ ਧੂਰ ਸਕੇਲ ਕੈ ਪੁਰੀਆਂ, ਇਹ ਬਹੁਵਚਨ ਹੈ ਇੱਥੇ, ਪੁਰੀਆਂ ਬਾਂਧੀ ਦੇਹ। ਕਹਿੰਦੇ ਭਾਈ ਰੱਬ ਪੁੜੀਆਂ ਬੰਨ੍ਹਦਾ ਹੈ, ਉਹ ਸੇਠ ਵਾਂਗੂ, ਦੁਕਾਨਦਾਰ ਵਾਂਗੂ ਜਿਹੜਾ ਵੀ ਆਉਂਦਾ ਉਹ ਪੁੜੀ ਬੰਨ੍ਹ ਕੇ ਦੇ ਦਿੰਦਾ ਹੈ। ਹੁਣ ਕਿਸੇ ਨੇ ਪੁੜੀ ਬੰਨ੍ਹ ਕੇ ਦੇਤੀ ਤੇ ਆਪਾਂ ਦੁਕਾਨ ਤੋਂ ਲਿਆ ਕੇ ਕਿਸੇ ਆਲੇ ਖੂੰਜੇ 'ਚ ਰੱਖਤੀ। ਕਈ ਵਾਰੀ ਪੁੜੀਆਂ ਬੰਨ੍ਹੀਆਂ ਭੁੱਲ ਜਾਂਦੇ ਆ ਤੇ 6 ਮਹੀਨਿਆਂ ਬਾਅਦ ਕੱਢ ਲਓ, ਸਾਲ ਬਾਅਦ ਕੱਢ ਲਓ। ਜਿੰਨੇ ਸਮੇਂ ਬਾਅਦ ਤੁਸੀਂ ਕੱਢੋਗੇ ਉਸ ਪੁੜੀ ਚੋਂ ਦੱਸੋ ਕੀ ਨਿਕਲੂਗਾ? ਸਿੰਪਲ ਜਿਹੀ ਗੱਲ ਹੈ, ਜਿਹੜੀ ਚੀਜ਼ ਪਾਈ ਹੋਣੀ ਆ ਉਹੀ ਨਿਕਲਣੀ ਆ। ਤੇ ਬਾਬਾ ਕਬੀਰ ਸਾਹਿਬ ਕਹਿੰਦੇ, ਪੁਰੀਆਂ ਬਾਂਧੀ ਦੇਹ, ਜਿਹੜੀ ਬੰਦਿਆ ਤੇਰੀ ਦੇਹੀ ਹੈ ਨਾ, ਇਹ ਰੱਬ ਨੇ ਉਹ ਸਵਾਹ ਦੀ, ਉਸ ਮਿੱਟੀ ਦੀ, ਉਸ ਧੂੜ ਦੀ ਪੁੜੀ ਬੰਨ੍ਹੀ ਹੈ।
ਤੇ ਪੁੜੀ ਬੰਨ੍ਹਣ ਵਾਲਾ ਜਿਹੜਾ ਕਾਗਜ਼ ਹੈ ਉਹ ਕੀ ਹੈ? ਉਹ ਸਾਡਾ ਜਿਹੜਾ ਸਾਹਮਣੇ ਫੇਸ ਇੰਪ੍ਰੈਸ਼ਨ ਆ, ਸਾਡੇ ਉੱਪਰਲੀ ਚਮੜੀ ਦੀ ਤਹਿ, ਜਿਹਤੇ ਅਸੀਂ ਮਾਣ ਜਿਹਾ ਕਰਦੇ ਰਹਿੰਦੇ ਹਾਂ। ਸ਼ੀਸ਼ੇ 'ਚ ਵੇਖ ਕੇ ਸਾਨੂੰ ਐਂ ਜੇ ਲੱਗਦਾ ਵੀ ਆਪਾਂ ਤਾਂ ਬਾਹਲੇ ਵਧੀਆ ਸਾਰਿਆਂ ਤੋਂ, ਆਪਣੇ ਆਪ ਨੂੰ ਸੋਹਣੇ ਮੰਨਦੇ ਆ ਜਾਂ ਸਿਆਣੇ ਮੰਨਦੇ ਆ। ਕਹਿੰਦੇ ਇਹ ਤੇ ਉੱਪਰਲਾ ਕਾਗਜ਼ ਹੈ ਤੇ ਪੁੜੀ ਬੰਨ੍ਹੀ ਹੋਈ ਹੈ। ਤੇ ਉਹਨੂੰ ਕਿੰਨਾ ਕੁ ਚਿਰ ਸਾਂਭ ਕੇ ਰੱਖਦੇ ਆ, ਜਦੋਂ ਵਿੱਚੋਂ ਸਮਾਨ ਕੱਢ ਲਿਆ, ਪੈਕਿੰਗ ਭਾਵੇਂ ਕਿੰਨੀ ਸੋਹਣੀ ਹੋਵੇ, ਉਹ ਰੂੜੀਆਂ ਤੇ ਹੀ ਹੁੰਦੀ ਹੈ ਮਗਰੋਂ, ਕਿਉਂਕਿ ਕੀਮਤ ਤਾਂ ਉਹਦੇ ਪੈਕਿੰਗ ਦੇ ਵਿੱਚ ਜਿਹੜੀ ਚੀਜ਼ ਹੈ, ਕੀਮਤ ਤੇ ਉਹਦੀ ਹੈ। ਤੇ ਸਾਧ ਸੰਗਤ ਜੀ, ਜਦੋਂ ਵਿਚਲੀ ਚੀਜ਼ ਨਿਕਲ ਗਈ, ਵਰਤ ਲਈ, ਤੇ ਬਾਹਰਲੀ ਪੈਕਿੰਗ ਭਾਵੇਂ ਕਿੰਨੀ ਸੋਹਣੀ ਹੋਵੇ, ਕਿਸੇ ਨੇ ਕੀ ਕਰਾਉਣਾ? ਅਗਲਾ ਕਹਿੰਦਾ ਕੂੜੇ 'ਚ ਸੁੱਟੋ। ਇਹ ਉਸ ਪਰਮਾਤਮਾ ਨੇ ਪੁੜੀ ਬੰਨ੍ਹੀ ਆ, ਕਹਿੰਦੇ ਧੂਰ ਸਕੇਲ ਕੇ ਧੂੜੀ ਦੀ ਇੱਕ ਪੁੜੀ ਬੰਨ੍ਹ ਕੇ ਤੇ ਇਸ ਦੇਹੀ ਨੂੰ ਰੱਬ ਨੇ ਬਣਾਇਆ ਹੈ, ਪਰ ਇਹਦੇ ਵਿੱਚ ਕੀਮਤ ਤਾਂ ਸਵਾਸਾਂ ਦੀ ਹੈ। ਆਖੋ ਸਤਨਾਮ ਤੇ ਅਸੀਂ ਮਾਣ ਕਰਦੇ ਹਾਂ ਬਾਹਰਲੀ ਪੈਕਿੰਗ ਦੀ, ਇਹਦਾ ਮਾਣ ਕਰਦੇ ਫਿਰਦੇ ਹਾਂ।
ਸ੍ਰੀ ਵਾਹਿਗੁਰੂ ਜੀ।
ਨਾਮ ਬਿਨਾ ਸਭ ਦੁਨੀਆ ਛਾਰ, ਛਾਰ ਚੁੱਲ੍ਹੇ ਦੀ ਰਾਖ ਨੂੰ ਕਹਿੰਦੇ ਆ। ਨਾਮ ਤੋਂ ਬਿਨਾ ਭਾਈ ਚੁੱਲ੍ਹੇ ਦੀ ਰਾਖ ਹੈ, ਕੱਖ ਵੀ ਨਹੀਂ ਹੈ। ਇਸ ਕਰਕੇ ਮੌਤ ਬਾਰੇ ਤੇ ਲਗਾਤਾਰ ਕਈ ਘੰਟੇ ਤੁਸੀਂ ਲੱਗੇ ਰਹੋ ਨਾ, ਬਹੁਤ ਸਾਰਾ ਜ਼ਿਕਰ ਕੀਤਾ ਹੈ। ਅਸਲ ਦੇ ਵਿੱਚ ਸਾਡੇ ਗੁਰੂਆਂ ਨੇ ਸਾਨੂੰ ਡਰਾਇਆ ਨਹੀਂ, ਸਾਨੂੰ ਸ਼ੀਸ਼ਾ ਦਿਖਾਇਆ ਹੈ, ਸੱਚ ਦਾ ਸਾਹਮਣਾ ਕਰਾਇਆ ਹੈ। ਇੱਥੇ ਆ ਕੇ ਜਿਹੜਾ ਮਨ ਹੈ ਕੁਝ ਸਮੇਂ ਵਾਸਤੇ ਇਸ ਗੱਲ ਨੂੰ ਪ੍ਰਵਾਨ ਕਰ ਲੈਂਦਾ ਵੀ ਗੱਲ ਤੇ ਭਾਈ ਠੀਕ ਹੈ, ਇਹਦੇ ਬਹਾਨੇ ਨਾਲ ਮਨ ਸਤਸੰਗੀ ਬਣ ਜਾਂਦਾ ਹੈ। ਸਤਸੰਗ ਵਿੱਚ ਬੋਲੇ ਹੋਏ ਬਚਨ ਕਈਆਂ ਦੀ ਜ਼ਿੰਦਗੀ ਸਵਾਰ ਦਿੰਦੇ ਨੇ। ਆਖੋ ਸਤਨਾਮ ਸੋ ਥੋੜ੍ਹੀਆਂ ਜਿਹੀਆਂ ਬੇਨਤੀਆਂ ਬਜ਼ੁਰਗਾਂ ਬਾਰੇ, ਬਾਪ ਬਾਰੇ, ਧੀਆਂ ਪੁੱਤਰਾਂ ਬਾਰੇ ਮੈਂ ਕਰਨੀਆਂ।
ਸ੍ਰੀ ਵਾਹਿਗੁਰੂ ਜੀ।
ਵੈਸੇ 12:45 ਦਾ ਸਮਾਂ ਹੁੰਦਾ, ਪਰਿਵਾਰ ਵੱਲੋਂ ਹੁਕਮ ਹੋਇਆ ਹੈ ਕਿਉਂਕਿ ਇਕੱਠ ਜ਼ਿਆਦਾ ਹੋਣਾ ਹੈ, ਪਰਿਵਾਰ ਦਾ ਦੁੱਖ ਵੰਡਾਉਣ ਵਾਸਤੇ ਬਹੁ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ, ਇਸ ਕਰਕੇ ਆਪਾਂ ਸਾਰੀ ਸਮਾਪਤੀ 1 ਵਜੇ ਕਰਨੀ ਹੈ। 1 ਤੋਂ 5-7 ਮਿੰਟ ਪਹਿਲਾਂ ਅਰਦਾਸ ਸ਼ੁਰੂ ਕਰਨੀ ਹੈ। ਇਸ ਕਰਕੇ ਕੁਝ ਜਿਹੜੀਆਂ ਵਿਚਾਰਾਂ, ਉਹ ਮਾਂ ਬਾਪ ਬੱਚਿਆਂ ਦਾ ਜਿਹੜਾ ਪਿਆਰ ਹੈ, ਪਿਓ ਦੀ ਕੀ ਦੇਣ ਹੈ। ਸਾਧ ਸੰਗਤ ਜੀ, ਇਸ ਪਰਿਵਾਰ ਦਾ ਬੇਟਾ ਜਸ਼ਨਦੀਪ ਸਿੰਘ, ਬੜਾ ਪਿਆਰਾ ਜਿਹਾ ਬੇਟਾ ਹੈ ਉਹ, ਬੇਟੀ ਅਰਸ਼ਦੀਪ ਕੌਰ ਅਤੇ ਭੈਣ ਸਹਿਜਪ੍ਰੀਤ ਕੌਰ ਜੀ, ਧਰਮ ਪਤਨੀ। ਸੋ ਸਾਧ ਸੰਗਤ ਜੀ, ਬੜੇ ਵਾਰੀ ਹੁੰਦਾ ਹੈ ਕਿ ਕਿਸੇ ਦਾ ਦੁੱਖ ਦੇਖਣਾ ਵੀ ਸਾਨੂੰ ਬਹੁਤ ਔਖਾ ਲੱਗਦਾ ਹੈ, ਬੜਾ ਮਨ ਭਰ ਜਾਂਦਾ ਹੈ ਕਈ ਵਾਰੀ। ਇੱਕ ਸੰਸਾਰ ਚਲਾਏਮਾਨ ਹੈ, ਚਲੋ 80 ਸਾਲਾਂ ਦਾ ਬਜ਼ੁਰਗ ਕੋਈ ਜਾਂਦਾ ਹੈ, 90 ਦਾ ਜਾਂਦਾ ਹੈ, ਤੇ ਸਾਰੇ ਰਿਸ਼ਤੇਦਾਰ ਪਰਿਵਾਰ ਪਹਿਲਾਂ ਹੀ ਮਨ ਨੂੰ ਸਮਝਾ ਲੈਂਦੇ ਆ ਵੀ ਹੁਣ ਭਾਈ ਬਾਪੂ ਨੇ ਜਾਣਾ ਹੈ, ਬੇਬੇ ਨੇ ਜਾਣਾ ਹੈ। ਪਰ ਜੇ ਮਾਂ ਬੈਠੀ ਹੋਵੇ ਤੇ ਜਿਹਨੂੰ ਆਪਣੀ ਕੁੱਖ ਚੋਂ ਜਨਮ ਦਿੱਤਾ ਹੈ, ਉਹਦੀਆਂ ਅੱਖਾਂ ਦੇ ਸਾਹਮਣੇ ਉਸ ਪੁੱਤ ਦਾ ਸਿਵਾ ਬਲਦਾ ਉਹ ਦੇਖਦੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਸੰਸਾਰ ਵਿੱਚ ਬਜ਼ੁਰਗਾਂ ਵਾਸਤੇ, ਮਾਪਿਆਂ ਵਾਸਤੇ ਇਸ ਤੋਂ ਵੱਡਾ ਕੋਈ ਦੁੱਖ ਹੋਰ ਹੋ ਸਕਦਾ ਹੈ। ਸੇਵਾਦਾਰਾਂ ਵੱਲੋਂ ਬੇਨਤੀ ਹੈ ਜੀ, ਸਕੂਲ ਦੇ ਗੇਟ ਮੂਹਰੇ ਇੱਕ ਗੱਡੀ ਖੜੀ ਹੈ, ਕਾਰ ਦਾ ਨੰਬਰ ਹੈ HR 26 6631। ਜਿਹੜੇ ਵੀ ਵੀਰ ਦੀ ਗੱਡੀ ਹੈ, ਉਹ ਪਾਸੇ ਕੀਤੀ ਜਾਵੇ, ਡਿੱਕਾ ਲੱਗਦਾ ਕੋਈ। HR 26 6631 ਕਾਰ ਦਾ ਨੰਬਰ ਹੈ, ਸਕੂਲ ਦੇ ਗੇਟ ਮੂਹਰੇ ਖੜੀ ਹੈ, ਡਿੱਕਾ ਲੱਗ ਰਿਹਾ, ਭਾਈ ਪਾਸੇ ਕੀਤੀ ਜਾਵੇ। ਆਪਾਂ ਗੱਲ ਕਰ ਰਹੇ ਸੀ ਬਾਪ ਦੀ ਕੀ ਦੇਣ ਹੈ। ਪਿਓ ਸੰਸਾਰ ਦੇ ਵਿੱਚ, ਅਸਲ ਦੇ ਵਿੱਚ ਜਿਹੜੀ ਸਾਡੀ ਦੁਨੀਆ ਨਾ, ਇੱਕ ਤੇ ਸਾਡੀ ਦੁਨੀਆ ਉਹ ਹੈ ਜਿਹਨੂੰ ਅਸੀਂ ਦੇਖ ਰਹੇ ਹਾਂ। ਇੱਕ ਮਾਂ-ਬਾਪ ਹੈ ਨਾ ਜਿਹੜੇ, ਮਾਂ-ਬਾਪ ਵੀ ਬੱਚਿਆਂ ਦੀ ਦੁਨੀਆ ਹੁੰਦੀ ਹੈ, ਤੇ ਮਾਂ-ਬਾਪ ਦੀ ਦੁਨੀਆ ਉਹਨਾਂ ਦੇ ਬੱਚੇ ਆ। ਮੇਲੇ ਵਿੱਚ ਬੱਚਾ ਗਵਾਚ ਜੇ ਤੇ ਉਹਨੂੰ ਮੇਲਾ ਚੰਗਾ ਨਹੀਂ ਲੱਗਦਾ, ਮੱਲੋ ਮੱਲੀ ਰੋਣਾ ਆਉਂਦਾ ਹੈ। ਇਸ ਕਰਕੇ ਰੁਤਬਾ ਪਿਓ ਦਾ ਸੰਸਾਰ ਵਿੱਚ ਬਹੁਤ ਉੱਚਾ, ਥਾਂ ਪਿਓ ਦੀ ਕੋਈ ਨਹੀਂ ਲੈ ਸਕਦਾ। ਹਰ ਮਾਂ ਨੂੰ ਮਾਂ ਤਾਂ ਕਹਿ ਸਕਦੇ, ਪਿਓ ਕੋਈ ਨਾ ਕਿਸੇ ਨੂੰ ਕਹਿ ਸਕਦਾ। ਪਿਆਰ ਪਿਓ ਦਾ ਮਾਂ ਤੋਂ ਘੱਟ ਨਹੀਂ, ਹੜ੍ਹ ਪਿਆਰ ਦਾ ਇਹਦੇ ਵਿੱਚ ਵਗਦਾ ਏ। ਛਾਇਆ ਪਿਓ ਦਾ ਜਦ ਸਿਰ ਤੋਂ ਉੱਠ ਜਾਏ, ਹੁੰਦਾ ਪਿਓ ਕੀ ਪਤਾ ਫਿਰ ਲੱਗਦਾ ਏ। ਪੇਟ ਪੂਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤ ਮਜਬੂਰੀਆਂ ਦਾ। ਇਹਦੀ ਝਿੜਕ 'ਚ ਸਦਾ ਹੀ ਭਲਾ ਹੁੰਦਾ, ਗੁੱਸਾ ਕਰੀਏ ਨਾ ਪਿਓ ਦੀਆਂ ਘੂਰੀਆਂ ਦਾ। ਹੁੰਦਿਆਂ ਬਾਪ ਦੇ ਹੁੰਦਾ ਨਾ ਫਿਕਰ ਕੋਈ, ਚੁੱਕੀ ਫਿਰੇ ਜੋ ਸਭ ਜ਼ਿੰਮੇਵਾਰੀਆਂ ਨੂੰ। ਇੱਕ ਪਿਤਾ ਜੋ ਆਪਣੀ ਔਲਾਦ ਉਤੋਂ ਨਿਛਾਵਰ ਕਰ ਦਿੰਦਾ ਏ ਖੁਸ਼ੀਆਂ ਸਾਰੀਆਂ ਨੂੰ, ਆਪਾ ਵਾਰ ਕੇ ਪੂਰੀਆਂ ਕਰੇ ਬਾਪੂ ਸੱਧਰਾਂ ਬੱਚਿਆਂ ਦੇ ਦਿਲਾਂ ਦੀਆਂ ਜੋ ਗੁੰਦੀਆਂ ਨੇ।
ਇਸ ਗੱਲ ਵਿੱਚ ਰਤੀ ਨਾ ਝੂਠ ਕੋਈ, ਮੌਜਾਂ ਪਿਓ ਦੇ ਸਿਰ ਤੇ ਹੀ ਹੁੰਦੀਆਂ ਨੇ। ਮੁਸਾਫਰ ਸਿੰਬਲ ਮਜਾਰੀਆ ਆਖਦਾ ਏ, ਹੱਥ ਜੋੜ ਕੇ ਸਾਰੇ ਜੱਗ ਤਾਈਂ, ਇਹਦਾ ਰੱਬ ਤੋਂ ਵੱਧ ਸਤਿਕਾਰ ਕਰੀਏ, ਲਾਈਏ ਦਾਗ ਨਾ ਬਾਪੂ ਦੀ ਪੱਗ ਤਾਈਂ। ਸੋ ਇੱਕ ਨਾ ਸਾਧ ਸੰਗਤ ਜੀ, ਅਕਬਰ ਬਾਦਸ਼ਾਹ ਹੋਇਆ। ਅਕਬਰ ਬਾਦਸ਼ਾਹ, ਉਹਦਾ ਪੁੱਤਰ ਸੀ ਸਲੀਮ ਚਿਸ਼ਤੀ। ਅਕਬਰ ਬਾਦਸ਼ਾਹ ਤੀਸਰੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਹੋਏ। ਸਲੀਮ ਚਿਸ਼ਤੀ, ਉਹਨਾਂ ਦਾ ਬਾਅਦ ਵਿੱਚ ਜਿਹੜਾ ਨਾਮ ਮਸ਼ਹੂਰ ਹੋਇਆ, ਉਹ ਹੋਇਆ ਜਹਾਂਗੀਰ ਬਾਦਸ਼ਾਹ। ਜਹਾਂਗੀਰ ਬਾਦਸ਼ਾਹ ਦਾ ਹੀ ਨਾਮ ਜਿਹੜਾ ਪਿਓ ਵੱਲੋਂ ਰੱਖਿਆ, ਉਹ ਸਲੀਮ ਚਿਸ਼ਤੀ ਸੀ। ਤਾਂ ਸਾਧ ਸੰਗਤ ਜੀ, ਕਹਿੰਦੇ ਇਹ ਅਕਬਰ ਬਾਦਸ਼ਾਹ, ਤੁਸੀਂ ਸੁਣਿਆ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਆਇਆ ਸੀ। ਜਦੋਂ ਇਹਨੇ ਗੁਰੂ ਘਰ ਦੇ ਲੰਗਰਾਂ ਦੇ ਵਾਸਤੇ ਜ਼ਮੀਨ ਦਾ ਪਟਾ ਲਿਖ ਕੇ ਦਿੱਤਾ, ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵੀ ਨਹੀਂ, ਜਿਹੜਾ ਲੰਗਰ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਤੇ ਸੰਗਤਾਂ ਦੇ ਤਿਲ ਫੁੱਲ ਦੇ ਨਾਲ ਚੱਲੂਗਾ, ਜਿੱਥੇ ਵੀ ਹੈ ਗੁਰੂ ਦਾ ਲੰਗਰ। ਇਸ ਕਰਕੇ ਜੇ ਤੇਰੀ ਜ਼ਮੀਨ ਨਾਲ ਚਲਾਉਣੇ ਆ ਤੇ ਫਿਰ ਉਹ ਤੇਰੇ ਵੱਲੋਂ ਦਿੱਤਾ ਹੋਇਆ ਆਉਣ ਵਾਲੇ ਸਮੇਂ ਵਾਸਤੇ ਇਹ ਠੀਕ ਨਹੀਂ ਰਹਿਣਾ। ਲੰਗਰ ਜਿਹੜਾ ਉਹ ਸੰਗਤਾਂ ਦਾ ਹੀ ਚੱਲੂਗਾ, ਗੁਰੂ ਕਾ ਲੰਗਰ ਜਾਂ ਸੰਗਤਾਂ ਦਾ ਲੰਗਰ। ਇਸ ਕਰਕੇ ਤੇਰੀ ਜਿਹੜੀ ਜ਼ਮੀਨ ਜਾਇਦਾਦ ਦੀ ਕਮਾਈ ਦੇ ਨਾਲ ਅਸੀਂ ਲੰਗਰ ਨਹੀਂ ਚਲਾਉਣਾ। ਦਾਨ ਕਰ ਜਾ, ਭਾਵੇਂ ਕਰੋੜਾਂ ਦਾ ਕਰ ਜਾ ਤੇ ਭਾਵੇਂ ਲੱਖ ਦਾ ਕਰ ਜਾ, ਕੱਖ ਦਾ ਕਰ ਜਾ, ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਹੈ ਸਭ। ਪਰ ਜੇ ਤੂੰ ਕਵੇਂ ਵੀ ਤੇਰੀ ਦਿੱਤੀ ਹੋਈ ਜ਼ਮੀਨ ਦੇ ਨਾਲ ਲੰਗਰ ਚੱਲੇ, ਇਹ ਨਹੀਂ ਹੋ ਸਕਦਾ। ਲੰਗਰ ਤਿਲ ਫੁੱਲ ਸੰਗਤਾਂ ਦੇ ਨਾਲ ਹੀ ਚੱਲੂਗਾ। ਉਹ ਕਹਿੰਦਾ ਜੀ ਮੈਂ ਤੇ ਹੁਣ ਇਹ ਪਟਾ ਜਿਹੜਾ ਇਹ ਤੁਹਾਨੂੰ ਲਿਖ ਕੇ ਦੇ ਰਿਹਾ ਤੇ ਤੁਸੀਂ ਪ੍ਰਵਾਨ ਕਰੋ, ਮੇਰੀ ਭਾਵਨਾ ਹੈ, ਮੇਰੀ ਸੇਵਾ ਪ੍ਰਵਾਨ ਤੇ ਕਰੋ। ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਖੜੇ ਸਨ ਬੀਬੀ ਭਾਨੀ ਜੀ। ਤਾਂ ਉਹ ਜਿਹੜਾ ਅਕਬਰ ਬਾਦਸ਼ਾਹ ਕਹਿੰਦਾ ਵੀ ਇਹ ਤੁਹਾਡੀ ਸਪੁੱਤਰੀ ਹੈ ਤੇ ਤੁਹਾਡੀ ਸਪੁੱਤਰੀ ਤੇ ਮੇਰੀ ਵੀ ਧੀ ਹੈ, ਮੇਰੀ ਵੀ ਸਪੁੱਤਰੀ ਦੇ ਬਰਾਬਰ ਹੈ। ਤਾਂ ਉਹ ਅਕਬਰ ਬਾਦਸ਼ਾਹ ਨੇ ਸਿਰ ਤੇ ਹੱਥ ਰੱਖ ਕੇ ਆਖਿਆ ਵੀ ਮੈਂ ਆਪਣੀ ਧੀ ਸਮਝ ਕੇ ਤੁਹਾਡੀ ਬੇਟੀ ਨੂੰ ਆ ਜਿਹੜਾ ਜ਼ਮੀਨ ਦਾ ਪਟਾ ਲਿਖਿਆ, ਮੈਂ ਇਹ ਇਹਨਾਂ ਨੂੰ ਦੇਣਾ। ਤਾਂ ਹੀ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਦੋਂ ਅੰਤਮ ਸਮਾਂ ਆਇਆ ਸੀ ਤੇ ਉਹਨਾਂ ਨੇ ਆਪਣੇ ਦਾਮਾਦ, ਜਿਨ੍ਹਾਂ ਨੂੰ ਸ੍ਰੀ ਜੇਠਾ ਜੀ ਇਤਿਹਾਸ ਵਿੱਚ ਲਿਖਿਆ, ਅੱਜ ਆਪਾਂ ਉਹਨਾਂ ਨੂੰ ਕਹਿੰਦੇ ਆ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਨੂੰ ਗੁਰਤਾ ਗੱਦੀ ਬਖਸ਼ੀ। ਸੁਭਾਵਿਕ ਹੈ, ਪੁੱਤਰਾਂ ਨੂੰ ਛੱਡ ਕੇ ਧੀ ਨੂੰ ਜਾਂ ਦਮਾਦ ਨੂੰ ਗੁਰਤਾ ਗੱਦੀ ਮਿਲੇ ਤੇ ਜੇ ਦੁਨਿਆਵੀ ਬਿਰਤੀ ਹੋਏਗੀ ਤੇ ਪੁੱਤਰਾਂ ਦੇ ਵਿੱਚ ਥੋੜਾ ਬਹੁਤਾ ਰੋਸ ਗਿਲਾ ਤੇ ਹੋਏਗਾ। ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਉਹਨਾਂ ਨੇ ਗਿਲਾ ਕੀਤਾ। ਬਾਬਾ ਮੋਹਨ ਜੀ ਬਹੁਤ ਵੱਡੇ ਮਹਾਂਪੁਰਖ ਹੋਏ ਆ, ਬੜੇ ਤਕੜੇ ਸਾਧੂ ਹੋਏ ਆ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਇਹ ਮਾਮਾ ਜੀ ਲੱਗਦੇ ਸੀ। ਜਿਹੜੀ ਬਾਣੀ 1604 ਵਿੱਚ ਇਕੱਤਰ ਕੀਤੀ ਹੈ ਨਾ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਗੁਰਬਾਣੀ, ਤਾਂ ਇਹ ਬਾਣੀ ਦੀਆਂ ਪਹਿਲਾਂ ਪੋਥੀਆਂ ਹੁੰਦੀਆਂ ਸੀ। ਗੁਰੂ ਨਾਨਕ ਸਾਹਿਬ ਦੀ ਪੋਥੀ, ਗੁਰੂ ਅੰਗਦ ਦੇਵ ਮਹਾਰਾਜ ਦੀ ਆਪਣੀ ਪੋਥੀ ਬਾਣੀ ਦੀ। ਤਾਂ ਇਹ ਸਾਰੀਆਂ ਪੋਥੀਆਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਜਦ ਕੋਲ ਸੀ, ਤੇ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਿਹੜਾ ਉਹਨਾਂ ਦੀ ਅੰਤਮ ਅਰਦਾਸ ਵਕਤ ਇਹ ਪੋਥੀਆਂ ਜਿਹੜੀਆਂ ਬਾਬਾ ਮੋਹਨ ਜੀ ਦੇ ਘਰੇ ਰਹਿ ਗਈਆਂ ਸੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਨਕੇ ਘਰੇ ਰਹਿ ਗਈਆਂ ਸੀ। ਇਸ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਬਾਣੀ ਇਕੱਤਰ ਕੀਤੀ ਤਾਂ ਸਭ ਤੋਂ ਪਹਿਲਾਂ ਫਿਰ ਉਹਨਾਂ ਨੂੰ ਨਾਨਕਿਆਂ ਦੇ ਘਰੇ ਜਾਣਾ ਪਿਆ। ਉਹਨਾਂ ਦੇ ਮਾਮਾ ਬਾਬਾ ਮੋਹਨ ਜੀ ਦੇ ਚੁਬਾਰੇ ਤੇ ਜਾ ਕੇ ਫਿਰ ਉਹਨਾਂ ਨੂੰ, ਉਹਨਾਂ ਦੀ ਸਮਾਧੀ ਲੱਗੀ ਹੋਈ ਸੀ, ਉੱਥੋਂ ਪੋਥੀਆਂ ਲੈ ਕੇ ਤੇ ਫਿਰ ਉਹਨਾਂ ਨੇ ਇਹ ਜਿਹੜੀ ਬਾਣੀ ਇਕੱਤਰ ਕੀਤੀ ਸੀ। ਤਾਂ ਇਸ ਕਰਕੇ ਫਿਰ ਜਦੋਂ ਗੁਰਤਾ ਗੱਦੀ ਬਾਰੇ ਥੋੜਾ ਬਹੁਤਾ ਪੁੱਤਰਾਂ ਦੇ ਵਿੱਚ ਸੁਭਾਵਿਕ ਹੀ ਰੋਸ ਵਧਿਆ ਤੇ ਗੁਰੂ ਅਮਰਦਾਸ ਮਹਾਰਾਜ ਜਿਉਂਦੇ ਜੀ ਆਪਣੀ ਸਪੁੱਤਰੀ ਬੀਬੀ ਭਾਨੀ ਤੇ ਜੇਠਾ ਜੀ ਨੂੰ ਹੁਕਮ ਕਰ ਗਏ ਸੀ ਕਿ ਤੁਸੀਂ ਗੋਇੰਦਵਾਲ ਦੇ ਵਿੱਚ ਨਹੀਂ ਰਹਿਣਾ, ਕਿਉਂਕਿ ਤੁਸੀਂ ਸੇਵਾ ਕਰਨੀ ਹੈ, ਇਹਨਾਂ ਨੇ ਤੁਹਾਨੂੰ ਟਿਕਣ ਨਹੀਂ ਦੇਣਾ, ਸਾਡੇ ਪੁੱਤਰਾਂ ਨੇ ਤੁਹਾਨੂੰ ਵਾਰੀ-ਵਾਰੀ ਮਿਹਣੇ ਮਾਰਨੇ ਆ, ਇਸ ਕਰਕੇ ਤੁਸੀਂ ਆਪਣਾ ਨਗਰ ਵਸਾਓ। ਤਾਂ ਉਹ ਦਾਨ ਕੀਤੀ ਹੋਈ ਜਿਹੜੀ ਜ਼ਮੀਨ, ਜਿਹਨੂੰ ਆਪਾਂ ਅੰਮ੍ਰਿਤਸਰ ਸਿਫਤੀ ਦਾ ਘਰ ਕਹਿੰਦੇ ਆ, ਉੱਥੇ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਆਪਣਾ ਨਗਰ ਵਸਾਇਆ ਸੀ, ਜਿੱਥੇ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ। ਤਾਂ ਮੈਂ ਬੇਨਤੀ ਉਹ ਬਾਦਸ਼ਾਹ ਦੀ ਕਰ ਰਿਹਾ ਸੀ ਕਿ ਅਕਬਰ ਬਾਦਸ਼ਾਹ ਨੇ ਉਦੋਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਏਡੀ ਵੱਡੀ ਸੇਵਾ ਕੀਤੀ। ਹੁਣ ਸੇਵਾ ਕੌਣ ਕਰਦਾ ਹੈ? ਜ਼ਮੀਨਾਂ ਜਾਇਦਾਦਾਂ ਜੇ ਕਿਸੇ ਨੂੰ ਗੁਰੂ ਦੇ ਘਰ ਵਿੱਚੋਂ ਮਿਲਦਾ ਹੈ, ਮਾਫ ਕਰਿਓ, ਆਪਾਂ ਸਾਰੇ, ਮੈਂ ਵੀ ਵਿੱਚ ਹੀ ਹਾਂ, ਆਪਾਂ ਨੂੰ ਕੋਈ ਨਾ ਕੋਈ ਮਤਲਬ ਹੁੰਦਾ ਹੈ, ਆਪਾਂ ਫੇਰ ਹੀ ਮੱਥਾ ਟੇਕਣ ਆਉਂਦੇ ਹਾਂ। ਸੁੱਖ ਪੂਰੀ ਹੋ ਗਈ ਫਿਰ ਤੇ ਪਾਠ ਕਰਾ ਦਿੰਦੇ ਆ, ਨਹੀਂ ਤੇ ਭੁੱਲ ਹੀ ਜਾਂਦੇ ਆ, ਆਖਦੇ ਸਾਡੀ ਕਿਹੜਾ ਪੂਰੀ ਹੋਈ ਹੈ, ਜਾਂ ਸਾਡੀ ਤੇ ਫਲਾਨੇ ਨੇ ਪੂਰੀ ਕੀਤੀ ਹੈ। ਸਾਧ ਸੰਗਤ ਜੀ, ਉਹਨੂੰ ਮਿਲਿਆ ਸੀ ਗੁਰੂ ਦੇ ਘਰ ਵਿੱਚੋਂ, ਐਵੇਂ ਥੋੜੀ ਐਡੀ ਵੱਡੀ ਜ਼ਮੀਨ ਜਾਇਦਾਦ ਦਿੱਤੀ ਸੀ। ਮਿਲਿਆ ਕੀ ਸੀ? ਪੁੱਤਰ ਦੀ ਦਾਤ ਮਿਲੀ ਸੀ। ਅਕਬਰ ਬਾਦਸ਼ਾਹ ਨੂੰ ਬਚਨ ਕੀਤੇ ਸੀ। ਉਹਦੇ ਘਰ ਜਿਹੜਾ ਪੁੱਤਰ ਹੋਇਆ, ਉਹਦਾ ਨਾਮ ਸੀ ਸਲੀਮ ਚਿਸ਼ਤੀ। ਤੇ ਉਹ ਵਿਹੜੇ ਵਿੱਚ ਖੇਡਦਾ ਹੈ। ਅਕਬਰ ਬਾਦਸ਼ਾਹ ਨਾ ਆਪਣੇ ਪੁੱਤਰ ਨੂੰ ਦੇਖ ਕੇ, ਨੈਣ ਨਕਸ਼ ਸੋਹਣੇ ਸੀ, ਤੇ ਸਾਧ ਸੰਗਤ ਜੀ, ਬੜਾ ਖੁਸ਼ ਹੁੰਦਾ ਹੈ, ਮਨ ਨੂੰ ਬੜੀ ਖੁਸ਼ੀ ਉਹਨੂੰ ਮਿਲਦੀ ਹੈ। ਤੇ ਉਹਨੇ ਇੱਕ ਦਿਨ ਆਪਣੀ ਜਿਹੜੀ ਨੌਕਰਾਣੀ ਸੀ, ਦਾਸੀ ਸੀ, ਉਹਨੂੰ ਆਖਿਆ, ਦਾਸੀ ਨੂੰ, ਕਹਿੰਦੇ ਵੀ ਮੇਰਾ ਪੁੱਤਰ ਮੈਨੂੰ ਨਾ ਸਾਰੇ ਦੇਸ਼ ਵਿੱਚੋਂ, ਸਾਰੇ ਲੋਕਾਂ ਦੇ ਬੱਚਿਆਂ ਨਾਲੋਂ ਸੋਹਣਾ ਲੱਗਦਾ ਹੈ। ਦਾਸੀ ਨੂੰ ਕਹਿੰਦਾ ਵੀ ਜੇ ਤੈਨੂੰ ਕੋਈ ਮੇਰੇ ਪੁੱਤਰ ਨਾਲੋਂ ਸੋਹਣਾ ਬੱਚਾ ਕਿਤੇ ਨਜ਼ਰ ਆਵੇ, ਤੇ ਉਹਨੇ ਆਖਿਆ ਵੀ ਮੇਰੇ ਕੋਲੇ ਲੈ ਆਈਂ, ਮੈਂ ਦੇਖਣਾ ਚਾਹੁੰਦਾ। ਵੀ ਅਸਲ ਦੇ ਵਿੱਚ ਗੱਲ ਇਹੀ ਸੀ ਵੀ ਮੇਰੇ ਪੁੱਤ ਨਾਲੋਂ ਸੋਹਣਾ ਕੋਈ ਹੋਰ ਨਹੀਂ ਹੈ। ਪਰ ਕੀ ਹੈ, ਜੇ ਤੈਨੂੰ ਲੱਗੇ ਵੀ ਮੇਰੇ ਪੁੱਤ ਨਾਲੋਂ ਵੀ ਕੋਈ ਸੋਹਣਾ ਹੈ, ਉਹਨੇ ਆਖਿਆ ਮੇਰੇ ਕੋਲੇ ਲੈ ਕੇ ਆਈਂ, ਮੈਂ ਦੇਖਣਾ ਚਾਹੁੰਦਾ ਵੀ ਇਦੂੰ ਵੀ ਸੋਹਣਾ ਕੋਈ ਹੋ ਸਕਦਾ ਹੈ। ਉਹ ਦਾਸੀ ਨੇ ਕਈਆਂ ਘਰਾਂ ਵਿੱਚ ਜਾਣਾ, ਉਹਨੇ ਨਿਗਾਹ ਰੱਖੀ ਕਾਫੀ ਸਮਾਂ, ਕਈ ਵਾਰ ਪੁੱਛਿਆ ਅਕਬਰ ਬਾਦਸ਼ਾਹ ਨੇ, ਉਹਨੂੰ ਨਾ ਮਿਲਿਆ ਕੋਈ। ਇੱਕ ਦਿਨ ਫਿਰ ਪੁੱਛਿਆ, ਕਹਿੰਦੇ ਵੀ ਤੈਨੂੰ ਮੈਂ ਗੱਲ ਕਹੀ ਸੀ ਆਪਣੇ ਪੁੱਤਰ ਵੱਲ ਵੇਖ ਕੇ। ਕਹਿੰਦਾ, ਉਹ ਦਾਸੀ ਕਹਿੰਦੀ ਜੀ ਮੈਂ ਕੋਸ਼ਿਸ਼ ਬੜੀ ਕੀਤੀ ਹੈ, ਬੱਚੇ ਸੋਹਣੇ ਤੋਂ ਸੋਹਣੇ ਬਥੇਰੇ ਪਏ ਆ, ਪਰ ਮੈਨੂੰ ਲੱਗਦਾ ਨਹੀਂ ਹੈ ਵੀ ਤੁਹਾਡੇ ਬੱਚੇ ਨਾਲੋਂ ਵੀ ਕੋਈ ਸੋਹਣਾ ਹੋਵੇਗਾ। ਬਾਦਸ਼ਾਹ ਹੋਰ ਵੀ ਖੁਸ਼ ਹੋ ਗਿਆ। ਉਹਨੇ ਆਖਿਆ ਵੀ ਮੇਰੇ ਸਲੀਮ ਵਰਗਾ ਤੇ ਦੁਨੀਆ ਤੇ ਕੋਈ ਪੁੱਤ ਹੀ ਹੈ ਨਹੀਂ। ਪਰ ਕਹਿੰਦੇ ਫਿਰ ਵੀ ਤੂੰ ਨਿਗਾਹ ਰੱਖੀਂ ਜੇ ਤੈਨੂੰ ਕੋਈ ਲੱਗੇ। ਤੇ ਇੱਕ ਦਿਨ ਉਹ ਦਾਸੀ ਆਪਣੇ ਘਰ ਵਿੱਚ ਆਪਣੇ ਬੱਚੇ ਨੂੰ ਇਸ਼ਨਾਨ ਕਰਵਾਉਂਦੀ ਹੈ, ਉਹਨੂੰ ਗੋਦੀ ਵਿੱਚ ਬਿਠਾਇਆ ਹੈ, ਉਹਦੇ ਕੇਸ ਵਾਹ ਰਹੀ ਹੈ, ਉਹਨੂੰ ਸਵਾਰਦੀ ਹੈ। ਤੇ ਉਹਨੂੰ ਚੇਤਾ ਆਇਆ ਵੀ ਮੇਰੇ ਪੁੱਤ ਨਾਲੋਂ ਸੋਹਣਾ ਤੇ ਦੁਨੀਆ 'ਚ ਹੈ ਹੀ ਕੋਈ ਨਹੀਂ। ਤੇ ਉਹ ਤੇ ਉਸੇ ਵਕਤ ਆਪਣੇ ਬੱਚੇ ਨੂੰ ਲੈ ਕੇ ਦਾਸੀ ਅਕਬਰ ਬਾਦਸ਼ਾਹ ਦੇ ਕੋਲੇ ਪਹੁੰਚ ਗਈ। ਉਹਨੇ ਆਖਿਆ, ਬਾਦਸ਼ਾਹ, ਮੈਂ ਤੁਹਾਡੇ ਕੋਲੇ ਬੱਚੇ ਨੂੰ ਲੈ ਕੇ ਆਈ ਹਾਂ ਜਿਹੜਾ ਸਾਰੀ ਦੁਨੀਆ ਤੋਂ ਸੋਹਣਾ ਹੈ। ਅਕਬਰ ਬਾਦਸ਼ਾਹ ਨੇ ਆਖਿਆ, ਦਿਖਾ। ਜਦੋਂ ਉਹਨੇ ਦਿਖਾਇਆ, ਬਾਦਸ਼ਾਹ ਦੇ ਹਿਸਾਬ ਨਾਲ ਉਹ ਇੰਨਾ ਸੋਹਣਾ ਨਹੀਂ ਸੀ, ਕਿਉਂਕਿ ਕਿੱਥੇ ਰਾਜਿਆਂ ਦੇ ਪੁੱਤ, ਕਿੱਥੇ ਨੌਕਰਾਂ ਦੇ ਪੁੱਤ, ਫਰਕ ਸੀ ਨੈਣ ਨਕਸ਼ ਦਾ ਜਾਂ ਰੰਗ ਰੂਪ ਦਾ। ਤੇ ਸਾਧ ਸੰਗਤ ਜੀ, ਅਕਬਰ ਬਾਦਸ਼ਾਹ ਕਹਿੰਦਾ, ਤੈਨੂੰ ਭੁਲੇਖਾ ਲੱਗ ਗਿਆ, ਤੂੰ ਲਾਲਚ ਵਸ ਹੋ ਕੇ ਮੈਥੋਂ ਕੋਈ ਇਨਾਮ ਲੈਣ ਲਈ ਤੂੰ ਆਪਣੇ ਬੱਚੇ ਨੂੰ ਲੈ ਕੇ ਆਈ। ਉਹਨੇ ਆਖਿਆ, ਹਾਂ ਮੇਰਾ ਹੀ ਹੈ। ਉਹਨੇ ਆਖਿਆ, ਨਹੀਂ, ਮੇਰੇ ਪੁੱਤ ਨਾਲੋਂ ਇੰਨਾ ਸੋਹਣਾ ਨਹੀਂ। ਉਹ ਦਾਸੀ ਨੇ ਕਿਹਾ, ਉਹਨੇ ਆਖਿਆ ਕਿ ਜਿਹੜੀਆਂ ਅੱਖਾਂ ਨਾਲ ਮੈਂ ਆਪਣੇ ਪੁੱਤ ਨੂੰ ਵੇਖਦੀ ਆਂ, ਐ ਬਾਦਸ਼ਾਹ, ਜੇ ਉਹਨਾਂ ਅੱਖਾਂ ਨਾਲ ਤੂੰ ਦੇਖੇ ਨਾ, ਫੇਰ ਤੈਨੂੰ ਇਹ ਮੇਰਾ ਪੁੱਤ ਵੀ ਸਭ ਤੋਂ ਸੋਹਣਾ ਲੱਗੂਗਾ। ਜੇ ਜਿਹੜੀਆਂ ਅੱਖਾਂ ਨਾਲ ਮੈਂ ਆਪਣੇ ਪੁੱਤ ਨੂੰ ਵੇਖਦੀ ਹਾਂ। ਤਾਂ ਇਹ ਇੱਕ ਜਿਹੜੀ ਵਿਚਾਰ ਲਿਖਣ ਦਾ ਜਿਹੜਾ ਰਾਈਟਰ ਹੈ, ਜਿਹਨੇ ਲਿਖੀ ਹੈ, ਉਹਦਾ ਮਕਸਦ ਪਤਾ ਕੀ ਹੈ? ਕਿ ਹਰ ਇੱਕ ਮਾਂ ਨੂੰ ਇਉਂ ਲੱਗਦਾ ਵੀ ਮੇਰੇ ਪੁੱਤ ਵਰਗਾ ਦੁਨੀਆ ਤੇ ਕੋਈ ਪੁੱਤ ਨਹੀਂ ਹੈ, ਤੇ ਹੁੰਦਾ ਵੀ ਕੋਈ ਨਹੀਂ। ਇਸ ਕਰਕੇ ਅੱਜ ਮਾਤਾ ਗੁਰਮੀਤ ਕੌਰ ਜੀ, ਉਹਨਾਂ ਦਾ ਬੜਾ ਵੱਡਾ ਦੁੱਖ ਹੈ ਕਿ ਉਹਨਾਂ ਦੇ ਪੁੱਤ ਵਰਗਾ, ਜਗਦੇਵ ਸਿੰਘ ਵਰਗਾ ਦੁਨੀਆ ਦੇ ਵਿੱਚ ਉਹਨਾਂ ਨੂੰ ਕਦੀ ਕੋਈ ਨਜ਼ਰ ਨਹੀਂ ਆਉਣਾ। ਜਗਦੇਵ ਜਗਦੇਵ ਹੀ ਸੀ ਆਪਣੀ ਥਾਂ ਤੇ। ਇਸ ਕਰਕੇ ਮਾਪਿਆਂ ਦੇ ਜਿਹੜੇ ਦੁੱਖੜੇ ਆ, ਮਾਪਿਆਂ ਤੋਂ ਪੁੱਤਰਾਂ ਦੇ ਵਿਛੋੜੇ ਕਦੇ ਸਹੇ ਨਾ ਜਾਂਦੇ। ਪਰ ਸਾਡੇ ਕੋਲੇ ਗੁਰੂਆਂ ਦੀ ਬਾਣੀ ਆ, ਅਸੀਂ ਅਰਦਾਸ ਕਰਨ ਲਈ ਆਏ ਆ ਕਿ ਜਿੱਥੇ ਉਸ ਵਿਛੜੀ ਰੂਹ ਨੂੰ, ਜਗਦੇਵ ਸਿੰਘ ਸੰਧੂ, ਉਹਨਾਂ ਦੀ ਆਤਮਾ ਨੂੰ ਮਾਲਕ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਗੇ, ਉੱਥੇ ਇਸ ਮਾਂ ਨੂੰ ਵੀ ਹੌਸਲਾ ਬਖਸ਼ਿਸ਼ ਕਰਨ, ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਉੱਥੇ ਭੈਣ ਜੀ ਸਹਿਜਪ੍ਰੀਤ ਕੌਰ ਜੀ ਅਤੇ ਬੇਟਾ ਜਸ਼ਨਦੀਪ ਸਿੰਘ, ਅਰਸ਼ਦੀਪ ਕੌਰ ਬੇਟੀ, ਇਹਨਾਂ ਅਤੇ ਇਹਨਾਂ ਦੇ ਭੈਣ ਜੀ ਆ ਜੋ ਮਨਪ੍ਰੀਤ ਕੌਰ, ਇਹਨਾਂ ਸਾਰਿਆਂ ਨੂੰ ਗੁਰੂ ਸਾਹਿਬ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸੋ ਸਾਧ ਸੰਗਤ ਜੀ, ਬੱਚਿਆਂ ਦੀ ਉਮਰ ਬੜੀ ਛੋਟੀ ਹੈ, ਪਰ ਸਾਡੇ ਕੋਲੇ ਬੜਾ ਮਾਣ ਮੱਤਾ ਇਤਿਹਾਸ ਹੈ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ 1675 ਈਸਵੀ ਦੇ ਵਿੱਚ ਜਦ ਦਿੱਲੀ ਚਾਂਦਨੀ ਚੌਂਕ ਵਿੱਚ ਆਪਣਾ ਸੀਸ ਬਲੀਦਾਨ ਦਿੰਦੇ ਆ।